ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਕ੍ਰੌਪ ਕਿੰਗਸ ਤੇ ਮੈਂ ਪ੍ਰਨਾਮ ਸਿੰਘ ਬਰਾੜ। ਤੇ ਆਖਰ ਡਿੱਗ ਪਿਆ ਆਪਣਾ ਚਾਰ ਹਜ਼ਾਰ ਤਿੰਨ। ਇਹ Syngenta ਦੀ ਵੈਰਾਈਟੀ ਚਾਰ ਹਜ਼ਾਰ ਤਿੰਨ ਆਪਾਂ ਨੂੰ ਟਰਾਇਲ ਆਇਆ ਸੀਗਾ ਦੋ ਕਿੱਲਿਆਂ ਦਾ, ਤੇ ਆਪਣੇ Khetan de ਵਿੱਚ ਆਪਾਂ ਇਹ ਵੀਹ ਜੂਨ ਨੂੰ ਲਾਈ ਸੀ। ਇਹਦੇ 'ਚ ਆਪਾਂ ਤੀਹ ਤੀਹ ਕਿੱਲੋ ਦੀਆਂ ਬਰਾਬਰ ਡੋਜ਼ ਨਾਲ ਤਿੰਨ ਵਾਰੀ ਯੂਰੀਆ ਪਾਈ ਸੀ। ਪਾਣੀ ਆਪਣਾ ਚੰਗਿਆਂ 'ਚ ਹੀ ਆਉਂਦਾ ਹੈ, ਵਾਣ ਵੀ ਚੰਗਾ ਹੈ। ਪਲੱਸ ਇਸ ਖੇਤ ਦੇ ਵਿੱਚ ਛੇ ਟਰਾਲੀਆਂ ਰੂੜੀ ਦੀਆਂ ਪਈਆਂ ਸੀ ਅਤੇ ਖੁਰਾਕ ਇਹਦੀ ਜ਼ਿਆਦਾ ਹੋ ਗਈ, ਉਸ ਹਿਸਾਬ ਨਾਲ ਫਿਰ ਇਹ ਇੱਥੇ ਦਾ ਟੇਢਾ ਜਿਹਾ ਹੀ ਹੋਇਆ, ਉਹ ਅੱਗੇ ਜਾ ਕੇ ਇਹ ਡਿੱਗ ਪਿਆ। ਝੋਨਾ ਭਾਰਾ ਤਾਂ ਕਾਫੀ ਲੱਗ ਰਿਹਾ, ਦੇਖੋ ਝੋਨਾ ਵੈਸੇ ਪੱਕ ਗਿਆ ਸੀਗਾ ਡਿੱਗਣ ਤੋਂ ਪਹਿਲਾਂ। ਇਹ ਉਸ ਕੰਡੀਸ਼ਨ 'ਚ ਨਹੀਂ ਡਿੱਗਿਆ ਵੀ ਕੱਚਾ ਡਿੱਗ ਪਿਆ ਹੋਵੇ, ਦੁੱਧ 'ਚ ਨਹੀਂ ਡਿੱਗਿਆ। ਤਕਰੀਬਨ ਝੋਨਾ ਇਹ ਦਸ ਤੋਂ ਬਾਰਾਂ ਦਿਨ ਲਊਗਾ, ਅਖੀਰਲੇ ਹਫਤੇ ਇਸ ਮਹੀਨੇ ਦੇ ਇਹਨੇ ਆ ਜਾਣਾ। ਅਤੇ ਵਰਾਇਟੀ ਦਾ ਬਸ ਹਾਈਟ ਜ਼ਿਆਦਾ ਸੀਗੀ। ਹੁਣ ਜੇ ਆਪਾਂ ਨੂੰ ਚੰਗਾ ਝਾੜ ਮਿਲਦਾ ਇਸ ਵਰਾਇਟੀ ਤੋਂ ਤਾਂ ਆਪਾਂ ਯੂਰੀਆ ਨੂੰ ਕੰਟਰੋਲ ਕਰਕੇ ਅਗਲੇ ਸਾਲ ਜਾਂ ਗਰੋਥ ਰੈਗੂਲੇਟਰ ਦੀਆਂ ਸਪਰੇਅ ਕਰਕੇ ਇੱਕ ਦੋ, ਤਾਂ ਇਹਨੂੰ ਆਪਾਂ ਡਿੱਗਣ ਤੋਂ ਤਾਂ ਬਚਾ ਸਕਦੇ ਹਾਂ। ਅਤੇ ਬਾਕੀ ਝਾੜ ਦੱਸੂਗਾ ਆਪਾਂ ਨੂੰ ਵੀ ਇਹਦਾ ਕੀ ਆ। ਹਾਲ ਦੀ ਘੜੀ ਦੀਆਂ ਮੁੰਜਰਾਂ ਮੰਜਰਾਂ ਦੇਖ ਕੇ ਲੱਗਦਾ ਵੀ ਯਾਰ ਇਹ ਚੰਗਾ ਨਿਕਲੂਗਾ, ਕਿਉਂਕਿ ਆਪਾਂ ਨੂੰ ਪਤਾ ਲੱਗ ਜਾਂਦਾ ਮੁੰਜਰ ਤੋਂ ਹੀ, ਜਿਹੜੇ ਬੰਦੇ ਖੇਤੀ ਕਰਦੇ ਉਹਨਾਂ ਨੂੰ ਦੱਸ ਦਿੰਦੇ ਉਹ। ਦੇਖੋ ਇੱਧਰ, ਆਹ ਕਿੰਨੀਆਂ ਮੁੰਜਰਾਂ, ਪੰਜ। ਅਤੇ ਬਾਕੀ ਇਹਦੇ ਉੱਤੇ ਉਹੀ ਇੱਕ ਤਾਕਤ ਵਾਲੀ ਸਪਰੇਅ ਹੋਈ ਆ ਅਤੇ ਦੂਸਰਾ ਹੋਇਆ ਇਹਦੇ 'ਤੇ ਫੰਗੀਸਾਈਡ ਹੋਏ ਆ ਦੋ, ਇੱਕ ਨਸਾਰੇ ਤੋਂ ਪਹਿਲਾਂ, ਇੱਕ ਨਸਾਰੇ ਤੋਂ ਬਾਅਦ। ਪਹਿਲਾਂ ਕਸਟੋਡੀਆ ਕੀਤੀ ਸੀਗੀ ਅਤੇ ਫਿਰ ਆਪਾਂ ਕੀਤੀ ਹੈਗੀ ਆ ਐਮਿਸਟਾ ਟੋਪ। ਹੋਰ ਇਹਦੇ ਵਿੱਚ ਕੁਛ ਵੀ ਖਾਸ ਨਹੀਂ ਪਾਇਆ ਗਿਆ, ਜਿਹੜਾ ਬਿਮਾਰੀ ਇਹਨੂੰ ਕੋਈ ਆਈ ਨਹੀਂ। ਵੈਸੇ ਇਹ ਆਪਣਾ ਜਦੋਂ ਔੜ ਲੱਗੀ ਸੀ ਤਾਂ ਉਦੋਂ ਮੈਂ ਇਹਨੂੰ ਦਸ ਦਸ ਦਿਨ ਪਾਣੀ ਨਹੀਂ ਲਾਉਂਦਾ ਸੀ, ਤਾਂ ਉਦੋਂ ਇਹ ਇਹਨੇ ਬਿਲਕੁਲ ਵੀ ਕਿਸੇ ਪ੍ਰਕਾਰ ਦੀ ਔੜ ਮੰਨੀ ਨਹੀਂ। ਇਹ ਸਗੋਂ ਗਰੋਥ ਵਧੀਆ ਤੋਂ ਵਧੀਆ ਵਧੀਆ ਹੀ ਕਰਦਾ ਗਿਆ। ਪੱਤੇ ਹਜੇ ਹਰੇ ਖੜ੍ਹੇ ਵਧੀਆ। ਝੋਨਾ ਦਸ ਕੁ ਦਿਨ ਤੱਕਰ, ਪੰਦਰਾਂ ਦਿਨ ਤੱਕਰ ਵੱਢਣ ਦੇ ਯੋਗ ਹੋ ਜਾਊਗਾ। ਡਿੱਗਣ ਕਰਕੇ ਹੋ ਸਕਦਾ ਇਹ ਕੋਈ ਚਾਰ ਦਿਨ ਵੱਧ ਲੈ ਜੇ, ਜੇ ਖੜ੍ਹਾ ਰਹਿੰਦਾ ਤਾਂ ਹੋ ਸਕਦਾ ਛੇਤੀ ਆ ਜਾਂਦਾ। ਅਤੇ ਬਾਕੀ ਦੇਖ ਦੱਸਾਂਗੇ ਝਾੜ ਤੋਂ ਵੀ ਕੀ ਆਊਗਾ ਝਾੜ, ਫਿਰ ਕਰਾਂਗੇ ਡਿਸਾਈਡ ਇਸ ਵਰਾਇਟੀ ਬਾਰੇ ਵੀ ਆਪਾਂ ਨੂੰ ਫਾਇਦੇਮੰਦ ਹੈ ਜਾਂ ਨਹੀਂ। ਠੀਕ ਹੈ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ।